ਕੀ ਹਾਲ ਚਾਲ ਆ ਮੇਰੇ ਵੀਰੇ ਦਾ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਣੇ ਬਲੈਕ ਐਸਟਰੋਲੋਪ ਹੋ ਗਿਆ ਜੀ ਅੱਜ ਤਿੰਨ ਮਹੀਨੇ ਗਿਆਰਾਂ ਦਿਨਾਂ ਦੇ। ਜੇ ਆਪਾਂ ਦਿਨਾਂ 'ਚ ਗੱਲ ਕਰੀਏ ਤੇ ਇੱਕ ਸੌ ਤਿੰਨਾਂ ਕੁ ਦਿਨਾਂ ਦੇ ਹੋ ਗਏ ਇਹ ਪੂਰੇ ਐਕਟਿਵ। ਦੇਖ ਸਕਦੇ ਹਾਂ ਤੇ ਬਾਹਰ ਭੱਜੇ ਫਿਰਦੇ ਸਾਰੇ ਪਾਸੇ। ਤੇ ਬਾਹਰ ਆਪਾਂ ਇਹਨਾਂ ਨੂੰ ਹਰਾ ਪਾਤਾ ਸੀਗਾ, ਖਾਂਦੇ ਪੂਰੇ ਖੁਸ਼ ਹੋ ਕੇ। ਤੇ ਤੁਸੀਂ ਇਸ ਮੁਰਗੀਆਂ ਦੀ ਇੱਕ ਗੱਲ ਨੋਟ ਕੀਤੀ ਹੋਊਗੀ ਵੀਡੀਓ ਦੇ ਵਿੱਚ ਵੀ ਕਿ ਸੌ ਦਿਨ ਤੋਂ ਬਾਅਦ 'ਚ ਜਾ ਕੇ ਇਹਨਾਂ ਨੇ ਗਰੋਥ ਬਹੁਤ ਜਲਦੀ ਕੀਤੀ ਆ, ਜੋ ਮੇਰੇ ਹਿਸਾਬ ਦੇ ਨਾਲ ਦੇਖਣ 'ਚ ਆਉਂਦਾ ਵਾ। ਬਾਕੀ ਤੁਸੀਂ ਵੀ ਪੁਰਾਣੀਆਂ ਵੀਡੀਓ ਦੇਖ ਕੇ ਤੇ ਅੱਜ ਦੀ ਵੀਡੀਓ ਦੇਖ ਕੇ ਇਹ ਜ਼ਰੂਰ ਜੱਜਮੈਂਟ ਕਰੋਗੇ ਕਿ ਸੌ ਦਿਨ ਤੋਂ ਬਾਅਦ 'ਚ ਗਰੋਥ ਜਲਦੀ ਹੋਈ ਇਹਨਾਂ ਦੀ। ਬਾਕੀ ਬਾਕੀ ਤੁਸੀਂ ਆਪਣੇ ਜਾਨਵਰ ਦੇਖ ਸਕਦੇ ਹੋ ਸਾਰੇ। ਦੇਖੋ ਜਾਨਵਰ ਭੱਜੇ ਫਿਰਦੇ ਦੂਰ ਦੂਰ ਤਾਈਂ। ਇੱਧਰ ਦੇਖ ਲਓ, ਪੱਠੇ ਢਕਣੇ ਪੈਂਦੇ ਇਹਨਾਂ ਦਾ ਕਰਕੇ, ਨਹੀਂ ਤਾਂ ਪੈਰਾਂ ਦੇ ਨਾਲ ਸਾਰੇ ਹੀ ਖਿਲਾਰ ਦਿੰਦੇ ਆ। ਬਾਕੀ ਆਪਣੇ ਜਾਨਵਰ ਜਿਹੜੀਆਂ ਚੋਕਲੇਟੀ ਜਿਹੀਆਂ ਬਿੱਠਾਂ ਕਰਦੇ ਸੀਗੇ, ਉਸ ਤੋਂ ਬਿਲਕੁਲ ਇਹਨੂੰ ਨੋਰਮਲ ਹੋ ਗਈਆਂ ਇਹ। ਇਸ ਟਾਈਮ ਆਪਣੇ ਜਾਨਵਰ ਪੂਰੇ ਐਨ ਨੂੰ ਤੰਦਰੁਸਤ। ਤੇ ਜੇਕਰ ਆਪਾਂ ਇਹਨਾਂ ਦੀ ਫੀਡ ਦੀ ਗੱਲ ਕਰੀਏ ਤਾਂ ਫੀਡ ਇਹਨਾਂ ਨੂੰ ਚੱਲਦੀ ਆ ਫੇਸ ਵਨ। ਪਾਣੀ ਦੇ ਵਿੱਚ ਆਪਾਂ ਇਹਨਾਂ ਨੂੰ ਹਫ਼ਤੇ 'ਚ ਦੋ ਦਿਨ ਲਾਉਂਦੇ ਆ ਜੀ ਮਲਟੀ ਸਟਾਰ, ਓਸਟੋਵੇਟ। ਇਹਨਾਂ ਨੂੰ ਜਿਨ੍ਹਾਂ ਨੇ ਫੀਡ ਖਾਣੀ ਆ ਫੀਡ ਖਾਂਦੇ ਆ, ਫੇਸ ਵਨ ਚੱਲਦੀ।
ਜਾਨਵਰ ਆਪਣੇ ਪੂਰੇ ਐਕਟਿਵ ਆ। ਤੇ ਜਿਸ ਵੀ ਕਿਸੇ ਵੀਰ ਭਰਾ ਨੂੰ ਡੀਪੀ ਕ੍ਰੋਸ ਮੁਰਗੀ ਚਾਹੀਦੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ, ਆਪਣੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਜੇ ਕਿਸੇ ਨੇ ਲੈਣੀ ਹੋਵੇ ਤਾਂ ਆਪਾਂ ਉਹਨੂੰ ਵੀਡੀਓ ਪਾ ਦਿਆਂਗੇ। ਉਹ ਡੀਪੀ ਕ੍ਰੋਸ ਮੁਰਗੀ ਹੈਗੀ ਆ ਇੱਕ ਸੌ ਵੀਹ ਦਿਨਾਂ ਦੀ, ਵੀਹਾਂ ਕੁ ਦਿਨਾਂ ਤੇ ਆਂਡਿਆਂ ਤੇ ਆ ਜੂਗੀ, ਜੇਕਰ ਤੁਸੀਂ ਫੇਸ ਵਨ ਫੀਡ ਤੇ ਰੱਖੋਗੇ ਤਾਂ। ਜੇਕਰ ਤੁਸੀਂ ਘਰੇਲੂ ਫੀਡ ਤੇ ਕਣਕ, ਮੱਕੀ, ਚੌਲਾਂ ਤੇ ਰੱਖੋਗੇ ਤੇ ਦਸ ਪੰਦਰਾਂ ਦਿਨ ਵੱਧ ਵੀ ਲੈ ਸਕਦੀ। ਬਾਕੀ ਆਪਣੇ ਆਹ ਜਾਨਵਰ ਤਾਂ ਮੇਰੇ ਅੰਦਾਜ਼ੇ ਦੇ ਨਾਲ ਇੱਕ ਸੌ ਤੀਹਾਂ ਤੋਂ ਇੱਕ ਸੌ ਪੱਚੀਆਂ ਕੁ ਦਿਨਾਂ ਦੇ ਵਿੱਚ ਵਿੱਚ ਆਂਡਿਆਂ ਤੇ ਆ ਜਾਣਗੇ। ਬਾਕੀ ਜਿੱਦਣ ਵੀ ਇਹਨਾਂ ਨੇ ਪਹਿਲਾ ਆਂਡਾ ਦਿੱਤਾ, ਆਪਾਂ ਵੀਡੀਓ ਬਣਾ ਕੇ ਤੁਹਾਨੂੰ ਜ਼ਰੂਰ ਦੱਸਾਂਗੇ। ਦੇਖ ਸਕਦੇ ਹੋ ਤੁਸੀਂ, ਪੱਠੇ ਪੂਰੇ ਖੁਸ਼ ਹੋ ਕੇ ਖਾਂਦੇ ਆ। ਮਿਲਦੇ ਆ ਜੀ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ ਸਾਰੇ ਵੀਰਾਂ ਦਾ।